ਉਹ ਕੁੱਤੇ ਦਿਖਣ ਡੇ ਸਾਹਮਣੇ ਹੈਂ। ਤੇ ਰਾਤ ਦਾ ਟਾਈਮ ਹੈਗਾ ਜੀ 1, ਤੇ ਆਹ ਗੱਡੀ ਦਾ ਨੁਕਸਾਨ ਕਰਤਾ ਜੀ ਕੁੱਤਿਆਂ ਨੇ। ਤੇ ਫਿਰ ਕਹਿਣਾ ਵੀ ਬੇਜ਼ਬਾਨ ਨੂੰ ਮਾਰਦੇ ਕਿਉਂ ਜੇ। ਤੇ ਦੋ ਤਿੰਨ ਵਾਰੀ ਪਿਆਰ ਨਾਲ ਮੈਂ ਭਜਾਏ, ਤੇ ਦੋ ਵਾਰੀ। ਸਾਰਾ ਬੇੜਾ ਗਰਕ ਅੰਦਰ ਸਾਰੇ। ਹਾਂ। ਨੁਕਸਾਨ ਕਰਤਾ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਮੈਂ ਦੁਕਾਨ ਦਾ ਮੀਟਰ ਲਵਾ ਲਿਆਵਾਂ ਵੀ, ਉਹਦੇ ਫਾਰਮ ਫਾਰਮ ਜਿਹਾ ਫਿਲ ਕਰ ਦਈਏ ਵੀ। ਠੀਕ ਹੈ ਜੀ, ਤੇ ਹੁਣ ਚੱਲੇ ਆ ਉੱਥੇ ਸਲੂਨ ਤੇ। ਹਾਂ।
ਹਰਗੁਣ ਡਾਂਸ ਕਰਨ ਦੀ ਜੀ ਨੇ ਇਹਨਾਂ ਦੇ ਪਰਨਾ ਬੰਨ੍ਹ ਦਿੱਤਾ। ਇੱਧਰ ਦੇਖੋ ਹਰਗੁਣ, ਕੀ ਲੱਗਦੀ ਸੋਹਣਾ ਬਾਊ ਲੱਗਣ ਡਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲ ਦੋ। ਬਸ ਕਰ ਜੋ, ਚਲੋ ਹਾਲੇ ਹਾਲੇ ਸ਼ੁਰੂਆਤ ਹੋਈ ਆ। ਇੱਥੇ ਇਹ ਆ ਵੀ ਚੀਜ਼ਾਂ ਬਹੁਤ ਘੈਂਟ ਘੈਂਟ ਹੁੰਦੀਆਂ, ਦੇਖੋ। ਜਾਊਗਾ।
ਮਾਰਦੀ ਕੈਮਰਾ।
ਉਹ ਸਾਹਮਣੇ ਫਲਾਵਰ ਲੱਗੇ ਹੋਏ। ਡਾਂਸ ਕਰਨ ਦੀ। ਹਰਗੁਣ ਮੈਨੂੰ ਡਰਾਉਂਦੀ ਪਈ ਆ। ਹਰਗੁਣ ਮੈਨੂੰ ਡਰਾ ਰਹੀ ਆ। ਅਏ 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 ਅਏ, ਮੈਨੂੰ ਡਰ ਲੱਗਦਾ। ਜਾ ਡਰਾਇਆ, ਪਾਪਾ ਨੇ ਡਰਾਇਆ। ਪਹਿਲਾਂ ਉਤਾਰ ਕੇ ਜਾ ਨਾ, ਉਤਾਰ ਕੇ, ਹਾਂ, ਉੱਥੇ ਜਾ ਕੇ ਲਈ। ਓਕੇ, ਜਾਓ ਜਾਓ। ਡਰਾਇਆ ਹਰਗੁਣ, ਭੱਜ ਕੇ ਭੱਜ ਕੇ ਭੱਜ ਕੇ। ਪਹਿਲੋਂ ਨਹੀਂ ਲੈਣਾ, ਵੱਜ ਹੀ ਨਾ ਜਾਵੇ ਕਿਸੇ ਕੰਧ 'ਚ। ਚਲ ਗਈ ਆਟਾ ਚਕਾਉਣ ਦੀ ਪਾਪਾ ਨਾਲ।
ਚੁੱਕ ਚੱਲ ਚੱਲ ਐਨ ਉਧਰ ਨੂੰ ਚੱਲ, ਇੱਧਰ ਨੂੰ ਰਸੋਈ ਵੱਲ ਨੂੰ ਚੁੱਕ, ਹੱਥ ਪਾ ਕੇ।
ਚੱਲ।
ਹੱਥ ਪਾ ਕੇ ਥੱਲਿਓਂ ਪਾ ਹੱਥ, ਇੱਥੋਂ ਇੱਥੋਂ ਹੱਥ ਪਾ, ਇੱਥੋਂ ਪਾ, ਹਾਂ। ਇੱਥੋਂ ਨਹੀਂ, ਇੱਥੋਂ ਚੁੱਕ, ਇੱਥੋਂ ਚੁੱਕ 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 ਚੁੱਕ, ਚੱਲ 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 ਚੱਲ, ਪਾ ਹੱਥ, ਪਾ ਦੇ ਪਾ ਦੇ ਪਾ ਦੇ, ਚੱਲ ਹੁਣ ਹੱਥ ਪਰੇ ਕਰ ਲੈ।
ਇੱਥੋਂ ਚੁੱਕ ਨਾ। ਓਏ ਓਏ, ਥੱਕ ਗਈ ਹਰਗੁਣ?
ਹਰਗੁਣ, ਥੱਕ ਗਈ ਆ? ਥੱਕ ਗਈ? ਹਾਂ, ਆਟਾ ਚੁਕਾਇਆ ਸੀ।
ਚੱਲ ਆਟਾ ਚੁੱਕਿਆ ਬਾਬੂ ਨੇ।
ਚੱਲ ਆ ਜਾ।
ਚੱਲ ਹੁਣ ਬਸ, ਸ਼ਾਬਾਸ਼।
ਪਾਪਾ ਨੇ ਦੱਸਿਆ ਕਿ ਮੈਂ ਆਟਾ ਚੁੱਕਿਆ। ਪਾਪਾ ਨੇ ਦੱਸਿਆ ਕਿ ਮੈਂ ਆਟਾ ਚੁੱਕਿਆ ਬੜਾ ਭਾਰਾ। ਜਾਂ ਦੱਸਿਆ, ਦੱਸਿਆ।
ਭਾਰਾ ਚੁੱਕਿਆ ਸੀ। ਆਪਾਂ ਨੂੰ ਦੱਸਤਾ। ਅੱਛਾ।
ਕੀ ਕਹਿੰਦੀ ਹਰਗੁਣ? ਹਰਗੁਣ ਕੀ ਕਹਿੰਦਾ? ਕੀ ਕਹਿੰਦਾ ਪਿਆ ਹਰਗੁਣ? ਹਰਗੁਣ ਨੇ ਲਿਪਸਟਿਕ ਕਿੱਥੇ ਲਗਾਈ ਸੀ? ਸਾਰੇ ਫੇਸ ਤੇ। ਓ, ਹਾਲੇ ਤੱਕ ਨਹੀਂ ਉਤਰੀ ਕਿਉਂਕਿ ਉਤਾਰਨ ਨਹੀਂ ਦਿੰਦੀ। ਹਰਗੁਣ, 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 ਡਾਂਸ ਹੀ ਕਰੋ, ਡਾਂਸ ਹੀ ਕਰਕੇ ਦਿਖਾ ਦਿਓ।
ਵੇਖੋ, ਉਦਾਂ ਬਾਹਾਂ ਮਾਰਨ ਦੇ ਜਿੱਦਾਂ ਬਾਹਾਂ ਨਹੀਂ ਮਾਰਦੇ ਗਾਣੇ ਦੇ ਵਿੱਚ।
ਵੇਖੀ, ਤੂੰ ਵੀ ਕਰ ਸਿਮਰਨ ਏਦਾਂ, ਇਹਨੇ ਤੈਨੂੰ ਕਹਿਣਾ ਏਦਾਂ ਕਰੋ।
ਓਏ।
ਵੇਖ ਤੂੰ ਕਰ। ਨਹੀਂ, ਏਦਾਂ ਹੀ ਹਿਲਾ ਵੈਸੇ ਏਦਾਂ।
ਸਾਹ ਚੜਾ ਗਿਆ। ਸਾਹ ਤੈਨੂੰ ਮੈਂ ਚੜਾਉਂਦਾ, ਤੈਨੂੰ ਖਲੋਇਆ ਜਰਾ। ਵੇ ਵੇ ਉਧਰ ਉਹ ਜਿੱਦਾਂ ਖਮ ਹੋ ਗਿਆ। ਹਾਂ, ਤੈਨੂੰ ਇੰਨਾ ਪਤਾ ਗਾਣਾ ਖਮ ਹੋ ਗਿਆ।
ਪਹਿਲਾਂ ਜਾ ਅੱਗੇ ਪਹਿਲਾਂ ਮੋੜ ਲੈਣ ਦੇ, ਇੱਧਰ ਹੀ ਆ ਇੱਥੋਂ। ਚੱਲ ਆ ਜਾ।
ਚੱਲ ਜਾਓ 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 ਜਾਓ, ਚੱਲ ਜਾਓ ਚੱਲ ਜਾਓ ਚੱਲ ਜਾਓ ਚੱਲ ਜਾਓ ਚੱਲ ਜਾਓ। ਇਹਨਾਂ ਨੂੰ ਭਾਇਓ ਨਾ, ਭਾਇਓ ਇਹਨੂੰ
ਨਹੀਂ ਆ ਨਹੀਂ, ਇੱਧਰ ਨੂੰ ਆ ਜਾ, ਆ ਜਾ।
ਨਾ ਨਾ, ਰਹਿਣ ਦੇ ਇਹਨੂੰ ਇੱਥੇ।
ਨਹੀਂ ਨਹੀਂ, ਬਹਿਣਾ ਨਹੀਂ।
ਓਏ, ਤੇਰੀ ਨਹੀਂ ਹੋਈ ਹੋਈ, ਤੇਰੀ ਨਹੀਂ ਹੋਈ ਹੋਈ। ਜਾ ਤੂੰ ਮੇਰੀ ਉਈ ਉਈ ਕੀਤੀ, ਜਾ ਫਿਰ। ਕਿੱਥੇ ਚੱਲਿਆ? ਬਾਜ਼ਾਰ ਚੱਲਿਆ? ਮੇਰੀ ਤੇ ਬੇਇੱਜ਼ਤੀ ਕਰਦੀ ਆ, ਕਹਿੰਦੀ ਉਈ ਉਈ। ਚੱਲ ਜਾਓ ਜਾਓ ਜਾਓ। ਇੰਨੀ ਧੁੰਦ ਪੈਣ ਡਈ ਆ, ਹੋ ਹੋ। ਵੇਖ ਖੁਸ਼ ਵੇਖ ਕਿੰਨੀ ਆ। ਚੱਲ ਇੱਥੇ ਤਾਰ ਦੋ।
ਚਲੋ ਜਾਓ ਹੁਣ।
ਚੱਲ ਆ ਜਾ, ਆ ਜਾ ਹੁਣ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਮੂੰਹ ਭੱਜਾ।
ਕੋਈ ਨੀ, ਮੂੰਹ ਭੱਜਾ, ਠੀਕ ਹੈ।
ਤੁਸੀਂ ਜਾਓ ਅੰਦਰ, ਠੰਡ ਚੰਗਾ, ਤੁਸੀਂ ਜਾਓ, ਠੰਡ ਬੜੀ ਅੰਦਰ ਚਲੋ।
ਕਹ ਦਾਦਾ ਆ ਜਿਓ ਠਹਿਰ ਕੇ, ਕਹ ਛੇਤੀ ਆ ਜਿਓ।
ਚੰਗਾ, ਅੰਦਰ ਜਾਓ, ਠੰਡ ਬੜੀ ਹੈ।
ਝੂਟਾ ਤਾਂ ਲੈ ਕੇ ਜਾਣਾ ਹੁੰਦਾ ਨਾ।
ਠੰਡ ਪੈਂਦੀ ਓ।
ਕਹ ਛੇਤੀ ਆ ਜਿਓ। ਬਾਏ। ਚੱਲ ਗਏ? ਚਲੋ ਚੱਲੀਏ, ਘਰ ਚੱਲੀਏ ਆਪਾਂ। ਕੀ ਕਰਾਂ ਵੀ? ਵੀਡੀਓ ਪਾਵਾਂ? ਕਹਿੰਦੀ ਆ ਹੁਣ ਜੇ ਮੈਂ ਵੀਡੀਓ ਬਣਾਉਣ ਡਿਆ ਨਾ, ਉਦੋਂ ਕਹਿੰਦੀ, ਉਦੋਂ ਚੁੱਪ ਕਰ ਗਈ। ਉਦਾਂ ਹੁਣੇ ਹਲੇ ਪਤਾ ਕੀ ਕਹਿਣੀ, ਕਹਿੰਦੀ ਵੀਡੀਓ ਬਣਾ ਵੀ। ਇਹ ਕਰਨ ਡਈ ਆ।
ਕੋਟੀ ਪਾ ਲੈਣੀ, ਜੈਕਟ ਦੀ ਕੋਟੀ।
ਹਾਂ।
ਹੈਂ, ਇਹਦੇ ਚ ਠੰਡ ਲੱਗਣੀ।
ਨਹੀਂ ਨਹੀਂ, ਇਹ 'ਚ ਮੈਂ ਠੀਕ ਹੈ। ਆਹ ਕਮੀਜ਼ ਪਾਇਆ, ਚੈਨ ਆ ਜਾਂਦਾ ਵਾ ਜਿਹੜੀ ਕਮੀਜ਼ ਪਾਇਆ, ਨਿੱਘੀ ਆ। ਆ ਗੁੰਨੋ, ਗੁੰਨੋ, ਗੁੰਨੋ। ਆਟਾ ਗੁੰਨਤਾ ਆ? ਕਿੱਥੇ ਆਟਾ? ਕਿੱਥੇ ਆ? ਆਇਆ। ਸਿਰ ਨਾ ਬਣਾ ਲਈਂ ਆਪਣਾ, ਸਿਰ ਭੱਜ ਜਾਣਾ ਮਗਰੋਂ। ਕੀ ਕਰਾਂ ਵੀ? ਕੀ ਕਹਿਣ ਡਈ ਹਰਗੁਣ? ਜਦੋਂ ਮੈਂ ਵੀਡੀਓ ਬੰਦ ਕਰ ਦਿੰਦਾ, ਉਦੋਂ ਮੈਨੂੰ ਕਹਿੰਦੀ ਵੀਡੀਓ ਬਣਾਵੇਂ, ਤੇ ਜੇ ਬਣਾਉਣ ਡਿਆ ਬਣਾ ਉਦੋਂ ਨਹੀਂ ਬੋਲਦੀ। ਕੀ ਕਰਾਂ? ਮੈਂ ਨਹੀਂ ਬਣਾਉਣੀ ਵੀਡੀਓ।
ਇਹ ਵੀ ਆ ਜੈਕਟ ਬੜੀ ਸੋਹਣੀ ਲੱਗਦੀ।
ਹਾਂ, ਨਹੀਂ ਬਣਾਉਣੀ ਮੈਂ। ਹੈਂ?
ਸੋਹਣਾ ਵੀ ਹਾਂ, ਜੈਕਟ ਬੜੀ ਸੋਹਣੀ ਲੱਗਦੀ।
ਚੰਗਾ ਫਿਰ ਮੈਂ ਚੱਲਿਆ ਜੀ। ਬਾਏ ਬਾਏ। ਹੈਂ? ਚੰਗਾ ਫਿਰ ਮੈਂ ਵੀਡੀਓ ਨਹੀਂ ਬਣਾਉਣੀ ਤੇਰੀ, ਠੀਕ ਹੈ? ਹਾਂ, ਨਾ। ਹੈਂ? ਅੰਦਰ ਭੱਜ ਜਾ। ਉਸੇ ਟਾਈਮ ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗਿਆ ਵੀ ਚੱਲਿਆ ਵਾ। ਹੋਵੇ ਆਉਣ ਡਈ ਅੰਦਰ। ਮੀਟਰ ਲਵਾਉਣਾ ਵਾ ਤੇ ਉਹਦੀਆਂ ਫੋਟੋ ਕਾਪੀਆਂ ਹੁਣੇ ਜੇ ਕਰਵਾਈਆਂ, ਕਰਵਾ ਲਈਆਂ, ਹੁਣ ਬਸ ਚੱਲੇ ਆ ਲਵਾਉਣ ਵਾਸਤੇ ਮੀਟਰ। ਜੇ ਲੱਗ ਜੇ ਤੇ ਪਹਿਲਾਂ ਜਮ੍ਹਾਂ ਕਰਾਉਣੇ, ਬਾਅਦ ਚ ਲੱਗਣਾ, ਜੇ 2-4 ਦਿਨ ਲੱਗ ਜਾਣੇ। ਮੀਟਰ ਦੀ ਤੇ ਗੱਲ ਨਹੀਂ ਬਣੀ, ਉਹ ਕਹਿੰਦੇ ਵੀ ਜਿਹਦੇ ਨਾਂ ਤੇ ਰਜਿਸਟਰੀ ਉਹ ਬੰਦੇ ਦੀ ਫੋਟੋ ਲੱਥਣੀ ਆ ਵੀ, ਤੇ ਪੇਪਰ ਹੁਣ ਉਹ ਭਾਜੀ ਹੁਣਾਂ ਨੂੰ ਦੇ ਦਾਂਗਾ, ਆਪੇ ਮੀਟਰ ਲਵਾ ਦੇਣਗੇ। ਤੇ ਇੱਥੇ ਹੁਣ ਸਟੇਸ਼ਨ ਲਾਗੇ ਆਏ ਆ, ਇੱਥੋਂ ਕਰੀਮਾਂ ਕਰੂਮਾਂ ਜਿਹੀਆਂ ਭਾਜੀ ਲੈਣ ਵਾਸਤੇ ਗਏ ਨੇ। ਜਿਹੜੇ ਉਹ ਫਿਲਿਪ ਭਾਜੀ ਨੇ ਨਾ ਮੇਰੇ ਨਾਲ, ਉਹ ਹੇਅਰ ਦਾ ਥੋੜਾ ਸਮਾਨ ਲੈਣ ਵਾਸਤੇ ਗਏ ਆ ਵੀ। ਇੱਥੇ ਲੱਗ ਗਈ। ਮੰਮੀ ਪੀਣ ਡਈ ਏ ਚਾਹ ਤੇ ਪਰ ਇਹ ਉਹ ਆਪਣਾ ਵੇਸਣ ਅਸੀਂ ਬਣਾ ਤੇ ਲਿਆ, ਪਰ ਖਾ ਕੇ ਮੈਨੂੰ ਲੱਗਦਾ ਕਿਸੇ ਨੇ ਨਹੀਂ ਵੇਖਿਆ। ਹੈਂ? ਖਾਧਾ ਡੈਡੀ ਜੀ ਤੁਸੀਂ ਕਿ ਨਹੀਂ ਸਵੇਰੇ? ਅੱਛਾ ਅੱਛਾ, ਫਿਰ ਠੀਕ। ਧੁੰਦ ਧੁੰਦ ਜਿਹੀ ਅੱਜ ਲੱਗਣ ਡਈ ਬਹੁਤ ਬਾਹਰ। ਆਹ ਬੜਾ ਵਧੀਆ ਪਾਇਆ ਕੁੜਤਾ ਜਿਹਾ ਅੱਜ। ਹੈਂ? ਇਹਨੂੰ ਕੀ ਕਹਿੰਦੇ ਆ? ਅੱਛਾ ਅੱਛਾ, ਸ਼ਰੱਗ। ਸੋਹਣਾ ਲੱਗਣ ਡਿਆ ਉਦਾਂ।
ਹਾਂਜੀ।
ਯਾਰ, ਤੈਨੂੰ ਦੱਸਾਂ ਮਤ ਓਏ।
ਆਇਆ ਖੁੱਲ ਗਿਆ, ਵੇਖਿਆ।
ਉਹ ਵੇਖੋ, ਵੇਖੋ, ਖੁੱਲ ਗਿਆ।
ਆਹ ਢੱਕਣ ਖੁੱਲਾ।
ਬੰਦ ਹੈ।
ਪਤਾ ਨਹੀਂ, ਨਹੀਂ ਡੋਲਦੀ ਉਹ ਤੇ,
ਸਬਜ਼ੀ ਉਹ ਡੁੱਲ ਜਾਣੀ ਸੰਦੀਪ।
ਬੰਦ ਹੈ।
ਪਰ ਅੰਦਰੋਂ ਖੁੱਲਿਆ, ਅੰਦਰੋਂ ਡਿੱਗ ਗਿਆ ਵਾ।
ਤੇ ਇਹ ਕਾਹਦੀ ਆਵਾਜ਼ ਹੈ ਟੱਕਰੀ ਅੰਦਰੋਂ ਉਹ ਵਿੱਚ ਡਿੱਗ ਪਿਆ ਵਾ। ਆਹੋ, ਇਹ ਨੈਣ ਜੀ ਪਤਾ ਨਹੀਂ ਕੀ ਬਿਮਾਰੀ ਯਾਰ, ਇਹ ਖਰਾਬ ਹੋ ਗਈ, ਵਿੱਚ ਡਿੱਗ ਪੈਂਦਾ। ਹੁਣ ਡਿੱਗ ਪਿਆ ਢੱਕਣ ਇਹ। ਹਾਂ ਵੇ, ਡਿੱਗ ਪਿਆ ਵਿੱਚ। ਹੁਣ ਇਹ ਸਿੱਧਾ ਇਹ ਟੇਢਾ ਅਜੇ ਵੀ। ਘੁਮਾਈ, ਘੁਮਾ, ਘੁਮਾ, ਬਸ ਹੁਣ ਸਹੀ ਆ। ਚਲੋ ਚਲੀਏ। ਬੂਹਾ ਖੋਲਿਓ, ਬੂਹਾ ਖੋਲੋ ਏ, ਬੂਹਾ ਖੋਲੋ। ਚਲ ਬਾਏ। ਖੋਲਤਾ। ਚਲੋ ਚਲੋ ਵੀ ਚੱਲੀਏ। ਧੁੱਪ ਲੱਗ ਹੀ ਗਈ ਮਾੜੀ ਚੰਗੀ। ਹਰਗੁਣ ਤੇ ਸੌਂ ਗਈ ਆ ਅੰਦਰ ਹੁਣ। ਤੇ ਮੇਰਾ ਇਰਾਦਾ ਸੀ ਵੀ ਆਹ ਰਜਾਈ ਇੱਥੇ ਪਈ ਸੀ, ਕਿੰਨੇ ਦਿਨ ਹੋ ਗਏ ਆ, 2 ਦਿਨ ਹੋ ਗਏ ਹੋਣੇ, ਇੱਕ ਦੋ ਦਿਨ, ਤੇ ਮੈਂ ਕਿਹਾ ਘਰੇ ਛੱਡ ਆਵਾਂ ਵੀ। ਆ ਪਈ ਆ। ਲੈ ਵੀ ਲੈ ਆਏ ਆ ਭਰਾਵਾ ਰਜਾਈ। ਠੀਕ ਆ, ਆਪਣੀ ਰਜਾਈ ਠੀਕ ਆ। ਲੈ ਪਹੁੰਚ ਗਏ ਆਪਾਂ ਘਰੇ ਹੁਣ। ਤੇ ਆਹ ਸੂਟ ਸੰਦੀਪ ਨੇ ਸਟਿਚ ਕਰਨ ਵਾਸਤੇ ਦੇ ਕੇ ਆਉਣੇ ਆ। ਦੇਖ ਆਉਂਦੇ ਆ, ਇੱਕ ਬਲੈਕ ਆ ਤੇ ਇੱਕ ਆ ਬਲੂ ਜਿਹਾ ਕਲਰ ਦਾ ਆ। ਲੈ ਵੀ ਹੁਣ ਇੱਥੇ ਦੇਖਣ ਵਾਸਤੇ ਆਏ ਆ ਟਰੈਕ ਸੂਟ। ਸਾਈਜ਼ ਆਪਣਾ ਹੀ ਆਪਣਾ।
ਸਾਈਜ਼ ਐਲ।
ਕਲਰ ਹੋਰ ਵੀ ਕੋਈ ਹੈਗਾ?
ਹਾਂਜੀ। ਬਾਕੀ ਹੁੱਡ 'ਚ ਵੀ ਮਿਲ ਜੇਗਾ, ਪਰ ਉਹ ਫਿਰ ਗੱਲ ਪੱਗ ਵਾਲੀ ਆਏਗੀ।
ਹਾਂਜੀ। ਨਹੀਂ ਨਹੀਂ, ਨਾ ਨਾ ਨਾ, ਆਹ ਨਹੀਂ ਗੱਲ।
ਫੁੱਲ ਜਿੱਪਰ ਵਾਲਾ।
ਅੱਛਾ, ਆਹ ਚੀਜ਼ਾਂ ਨਾ ਇੰਨੀ ਆ ਵੀ ਯਾਰ।
ਇਹਨਾਂ ਦੇ ਫਿਰ ਲੋਅਰ ਦੀ ਦਿੱਕਤ ਆਉਂਦੀ ਨਾ, ਮੁੰਡੇ ਨਹੀਂ ਲੈਂਦੇ।
ਹੂੰ ਹੂੰ
ਇਹ ਚੀਜ਼ਾਂ ਨਹੀਂ ਹੈਗੀਆਂ। ਇਹ ਉੱਪਰ
ਹੂੰ ਆਹ ਕਲਰ।
ਇਹ ਤਿੰਨ ਕਲਰ।
ਆਹ ਕੋਟੀਆਂ ਲੱਗੇ ਤੇ ਕੋਟੀਆਂ ਮੈਨੂੰ ਵਧੀਆ ਲੱਗੀਆਂ। ਆਹ ਵੀ ਕਲਰ ਸੋਹਣਾ ਲੱਗਾ ਨਾ।
ਦੇਖ।
ਓਕੇ,
ਵਧੀਆ ਲੱਗਦਾ ਵਾ।
ਬਸ ਠੀਕ ਆ। ਆਹ ਦੇਖਦੇ ਆਂ ਡੈਡੀ ਵਾਸਤੇ, ਆਹ ਕਰ ਦੋ ਹਨਾ, ਠੀਕ ਹੈ, ਲੈ ਲਈਏ।
ਇੱਕ ਆ ਵੀ ਕਲਰ ਹੈਗਾ।
ਇੱਕ ਡੈਡੀ ਨੂੰ ਕਿਹੜਾ ਸਹੀ ਲੱਗੂ ਤੁਹਾਡੇ ਹਿਸਾਬ ਨਾਲ?
ਨਹੀਂ,
ਆਹੀ ਸਹੀ ਹਨਾ, ਆਹੀ ਦੇ ਦਿਓ ਭਾਜੀ।
ਉਹ ਵੀ ਹੈਗਾ ਇੱਕ ਕਲਰ।
ਲੈ ਵੀ ਟਰੈਕ ਸੂਟ ਪਸੰਦ ਕਰਦਿਆਂ ਕਰਦਿਆਂ ਇੱਕ ਆਹ ਕੈਪ ਲੈ ਲਈ, ਮਫਲਰ ਡੈਡੀ ਵਾਸਤੇ ਲੈ ਲਿਆ ਵਾ। ਮਫਲਰ ਮੈਂ ਕਿਹਾ ਚੱਲ ਲੈ ਚੱਲਦੇ ਹਾਂ ਕਿਤੇ। ਇੱਕ ਆਹ ਜੀਨ ਮੈਨੂੰ ਥੋੜ੍ਹੀ ਵਧੀਆ ਲੱਗੀ ਕਿਉਂਕਿ ਉਹ ਸਾਹਮਣੇ ਜੀਨ ਲੱਗੀ ਉਹ ਸਾਹਮਣੇ, ਤੇ ਆਹ ਲੈ ਲੈਂਦੇ ਹਾਂ। ਆਹ ਵੀ ਉੱਦਾਂ ਸੋਹਣੀ ਹੈ ਨਾ ਚੀਜ਼।
ਇਹ 'ਚ ਹੈਗੇ ਹੋਰ ਕਲਰ?
ਇਹਦੇ 'ਚ ਮਿਲ ਜੇਗਾ ਬੋਡੀ ਫਿਟ।
ਤੇ ਆਪਾਂ ਹੁਣ ਕਰ ਲਈ, ਆਪਾਂ ਹੁਣ ਸੂਟ ਦੇਣ ਚੱਲੇ ਨੇ ਆਪਣੇ ਸੂਟ ਸੀਣ ਵਾਸਤੇ, ਦੇ ਕੇ ਆਉਣੇ ਦਰਜੀ ਨੂੰ, ਟੇਲਰ ਨੂੰ। ਇੱਧਰ ਸਾਹਮਣੇ ਗੁਰਦੁਆਰਾ ਸਾਹਿਬ। ਘਰੇ ਪਹੁੰਚ ਗਏ ਆਪਾਂ ਤੇ ਲੈ ਆਂਦੇ ਨੇ ਕੱਪੜੇ ਤੇ ਸੋ ਚੱਲਦੇ ਆ। ਆਈ ਮੇਰੇ ਨਵੇਂ ਸ਼ੀਟੂ, ਮੇਰੇ ਨਵੇਂ ਸ਼ੀਟੂ ਆਈ।
ਆਈ ਧਿਆਨ ਨਾਲ ਦੇਖ।
ਇਹ ਲੈ ਆ ਲਓ, ਆ ਦਾਦੀ ਨੂੰ ਵਿਖਾਓ, ਦਾਦੀ ਨੂੰ ਵਿਖਾਓ।
ਓਏ ਇੱਕ ਮਿੰਟ, ਆ ਕੀ ਆ? ਕਿਹਦਾ? ਪਾਪਾ ਦਾ। ਹਾਏ ਪਾਪਾ ਦਾ ਸੂਟ। ਹਾਏ ਗੁੰਦੇ ਤੇ। ਓ ਵਾਓ, ਓ ਵਾਓ।
ਕਿਹਦਾ ਵਾ? ਪਾਪਾ ਦਾ ਕਿ ਹਰਗੁਣ?
ਆ ਦਾਦਾ ਦਾ, ਰੁਕ ਜਾ, ਰੁਕ ਜਾ, ਦਾਦਾ ਦਾ ਵਿਖਾਓ। ਦਾਦਾ ਦਾ, ਦਾਦਾ ਦਾ।
ਉਹ ਸੋਹਣਾ ਓਏ,
ਉਹ ਚੁੱਕੀ ਮਾਰੀ ਦਾਦਾ ਦਾ।
ਬੜਾ ਸੋਹਣਾ ਹੀ ਓਏ ਮਫਰਲ।
ਇਹ ਆ ਆ ਕਿਹਦਾ ਹੈ?
ਇਹ ਕੀ ਹੈ? ਸੋਲ ਆ ਤੇ ਹਾਂ
ਪਾਪਾ ਦਾ। ਉਹ ਵੇਲਾ ਚੁੱਕ ਕੇ ਥੋੜੀ ਮਾਰੀਦਾ ਆ, ਪਾਪਾ ਦਾ ਹੈ ਵਾ।
ਆਹ ਤੇ ਸੋਲ ਜਿਹਾ ਵਾ, ਇਹ ਤੇ ਬੁੱਢੀਆਂ ਵਰਗਾ।
ਐਵੇਂ ਬੁੱਢੀਆਂ ਵਾਲਾ ਨਹੀਂ ਭਰਾਵਾ, ਇਹ ਤੇ ਤੁਹਾਡੇ ਕੋ ਮੂੰਹ ਮਾ ਬੰਨਣ ਵਾਸਤੇ ਲੈਂਦਾ। ਜੈਂਟਸ ਵਾਏ, ਜੈਂਟਸ, ਜੈਂਟਸ, ਜੈਂਟਸ ਲਿਆਂਦਾ ਮੈਂ।
ਪਰ ਠੀਕ ਹੈ।
ਇਹ ਆਈ ਆਈ ਟੋਪੀ ਪਾਪਾ ਦੀ, ਆ ਪਾਪਾ ਦੀ
ਆਹ ਨਹੀਂ ਰੰਗ ਇਹਦੇ ਕੋਲ ਹੈਗਾ ਹਨਾ। ਆਹ ਰੰਗ ਨਹੀਂ ਅੱਗੇ ਕਦੀ ਹੈਗਾ।
ਟੋਪੀ।
ਸੋਹਣਾ ਹੀ ਵਾ।
ਆਹ ਵੇਖੋ ਮੰਮੀ ਜੀਨ। ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਵੀ ਲਿਆਉਂਦੇ ਸੋਹਣੀਆਂ ਲਿਆਉਂਦੇ ਜੀ, ਪਰ ਆਹ ਜੀਨ ਵੇਖੋ, ਇੱਕ ਹੱਥ 'ਚ ਫੜ ਕੇ ਆਹ ਜੀਨ ਵੇਖੋ ਤੁਸੀਂ। ਕੱਪੜਾ ਵੇਖ ਜੀਨ ਦਾ।
ਆ ਅੱਗੇ ਖਲੋਤੀ ਹਰਗੁਣ ਵਿਖਾਉਣ ਦੀ।
ਆਹ ਇੱਥੇ ਬਹਿ ਕੇ ਤੁਸੀਂ ਵੀ ਵੇਖੋ ਨਾ, ਇੱਥੇ ਇੱਥੇ ਬਹਿ ਕੇ, ਹਾਂ ਇਦਾਂ।
ਬਹੁਤ
ਕੁੜੀ ਜੀ ਉਹ।
ਹਾਂ ਵੀ ਹਾਂ, ਜੀਨ ਵੇਖ ਕਿੰਨਾ ਫਰਕ ਵਾ।
ਮੱਖਣ ਜੀਨ ਨੂੰ ਕਹਿੰਦੇ ਕਿ ਘਿਓ ਜੀਨ।
ਆ ਲਾਈਟ ਹੋ ਗਈ ਹੁਣੇ ਹਲੇ ਬੰਦ ਭਰਾਵਾ, ਇਨਵੇਟਰ ਹੀ ਬੰਦ ਹੋ ਗਿਆ, ਸਹੀ ਕੀਤਾ ਹੁਣੇ ਅਜੇ। ਆਹ ਠੀਕ ਆ, ਲਿਆਂਦਾ ਹੀ ਆ, ਮੰਗਦਾ ਸੀ ਟਰੈਕ ਸੂਟ ਲਿਆਂਦਾ ਸੀ।
ਹਰਗੁਣ ਤੂੰ ਡਿੱਗ ਜਾਣਾ। ਆਓ ਵੇਖ ਉਧਰ ਸੂਟ ਵੇਖ ਪਾਪਾ ਦਾ, ਪਾਪਾ ਦਾ ਸੂਟ ਵੇਖ।
ਠੀਕ ਆ, ਆਹ ਨਾਲ ਪਜਾਮਾ।
ਵੀਡੀਓ ਬਣ ਰਹੀ, ਵੀਡੀਓ ਬਣ ਰਹੀ।
ਵੀਡੀਓ ਬਣਦੀ, ਆ ਜਾ।
ਸੂਟ ਵੇਖ, ਵੀਡੀਓ ਬਣ ਰਹੀ, ਵੀਡੀਓ ਬਣ ਰਹੀ।
ਓ ਵਾਓ,
ਲੂਈ ਨਹੀਂ ਹੋਣੀ, ਗਰੰਟੀ ਹੈ।
ਗਰੰਟੀ ਆ, ਲੂਈ ਨਹੀਂ ਆਉਣੀ। ਆਪਣੇ ਉਹਨਾਂ ਕੋਲ ਲਿਆਂਦਾ, ਰਿਸ਼ਤੇਦਾਰਾਂ ਕੋਈ, ਰਿਸ਼ਤੇਦਾਰਾਂ ਚ ਨਹੀਂ ਉਹ ਮੁੰਡਾ,
ਕਹਿੰਦੇ
ਉਹ ਹਾਂ ਸੁਣ।
ਉਹਦੇ ਕੋਲ ਲਿਆਂਦਾ।
ਹੁਣ ਉਹਨੇ ਕਿੱਥੇ ਪਾਈ ਦੁਕਾਨ?
ਉੱਥੇ ਹੀ ਆ ਲਾਗੇ ਹੀ। ਤੁਸੀਂ ਗਏ ਜੇ, ਤੁਸੀਂ ਗਏ ਜੇ।
ਅੱਛਾ, ਉਹਨੇ ਮੋਨਾ ਜਿਹਾ ਜਿਹੜਾ।
ਹਾਂ ਹਾਂ।
ਐਡੇ ਤੇ
ਹੁਣ ਇੱਕ ਇੱਕ ਖਾ
ਹੈ?
ਕੀ ਕਹਿਣ ਡਈ ਆ?
ਲਓ, ਏਦਾਂ ਹੱਥ ਨਾਲ ਹੀ ਚਾਹ ਨਾ ਚਾਹੀ ਚਾਹੀ ਫੜ ਕੇ।
ਹਨਾ।
ਕਿੰਨੇ ਕਿੰਨੇ ਦਿੱਤੀ?
ਆ 150 ਦੀ।
ਆ ਦੱਸ। ਅੱਛਾ ਅੱਛਾ,
ਮਹਿੰਗੀ ਹੈ ਕਿ ਟੋਪੀਆਂ ਵਾਲੇ ਨੇ
ਆਹੋ, ਆ ਖਾਣੀ 200।
ਆਟਾ ਗੁੰਨਤਾ,
ਮਹਿੰਗੀਆਂ ਹੀ ਇਹ ਤੇ ਇਹ ਟੋਪੀਆਂ ਇਹ
ਇਹ ਗੁੰਨਤਾ, ਬਹੁਤ ਵਧੀਆ ਗੱਲ।
ਤੇ ਟੋਪੀਆਂ ਤੋਂ ਜੇ
ਰੈਡੀਮੇਡ ਜਿਹੜੀਆਂ
ਪਰ ਮੈਂ ਨਹੀਂ ਵੀਡੀਓ ਤੇਰੀ ਬਣਾਉਣੀ,
ਨੇ ਕੱਢ ਲਿਆ ਨਵੀਂ ਪਈ ਹੈ ਤੇ ਇੰਨੀਆਂ ਕਰਨੀਆਂ ਇਹਨੇ।
100 100 ਦੀ ਵੈਸੇ ਆ ਜਾਂਦੀ, ਜਿੱਦਾਂ ਦੀ ਮਰਜ਼ੀ ਲੈ ਲਓ।
ਵੀਡੀਓ ਨਹੀਂ ਬਣਾਉਣੀ ਮੈਂ।
ਆਵੇ ਇਹਦੇ ਚ ਵੀ ਫੈਵਰ ਜਿਹਾ ਲੱਗਾ ਹੀ ਆ।
ਆ 500 ਦੀ
ਕਿਉਂ ਬਣਾਵਾਂ?
ਹਾਂ।
ਨਹੀਂ ਬਣਾਉਣੀ ਮੈਂ।
ਹਨਾ।
ਤੇਰੇ ਡੈਡੀ ਤੇਰੇ ਨੇ ਲੈ ਲੈਣੇ ਤੇ ਵੇਖੀ।
ਮੈਂ ਨਹੀਂ ਬਣਾਉਣੀ ਵੀਡੀਓ, ਨਹੀਂ ਬਣਾਉਣੀ। ਮੈਂ ਤੈਨੂੰ ਕਹਿਣਾ ਮੈਂ ਨਹੀਂ ਵੀਡੀਓ ਬਣਾਉਣੀ ਵੀ, ਨਹੀਂ ਬਣਾਉਣੀ ਬਸ।
ਐਵੇਂ ਅੱਗ ਦੇ ਭਾਅ ਚੀਜ਼ਾਂ ਦੇਈ ਆਉਂਦਾ ਈ।
ਵੀਡੀਓ ਬਣਾ ਇੱਥੇ।
ਇਹ ਕਿੰਨੀਆਂ ਸਮਝ ਗਏ ਏਦਾਂ ਕਰੇ
ਕੀ ਕਰਨਾ ਈ ਡੈਡੀ ਤੇਰੇ ਤੇ
ਗੁੰਨੋ ਗੁੰਨੋ।
ਯਾਰ ਫੇਰ
ਲੈਂਦੇ ਲੈਂਦੇ।
ਮੈਂ ਬੋਲਦੀ ਨਹੀਂ ਕੁਛ ਤੇ।
ਡੈਡੀ ਨੂੰ ਲੈ ਕੇ ਦਵਾਂ ਟਰੈਕ ਸੂਟ। ਆ ਚੇਂਜ ਕਰਾ ਦੇਣੇ। ਡੈਡੀ ਨੂੰ ਪਸੰਦ ਨਹੀਂ ਆਇਆ, ਕਹਿੰਦਾ ਯਾਰ ਮਫਲਰ ਇਹ ਨਹੀਂ ਗੱਲ ਬਣਨੀ।
ਕੋਈ ਗੱਲ ਨਹੀਂ।
ਇਹ ਤੇ ਇੱਕ ਕੈਪ ਆ ਭਾਜੀ।
ਆ ਜਮਾ ਹੀ ਸਿੰਪਲ ਜਿਹਾ ਹੋਏਗਾ।
ਆ ਹਾਂ, ਆ ਵੀ ਆ ਇਹ ਕੈਪ ਭਾਜੀ ਵਾਪਸ ਆਈ ਜੀ।
ਆ ਵੀ ਦਿਖਾਇਓ ਦੂਜੇ ਵਾਲਾ ਵੀ, ਇਹ ਚ ਨਾਈਕੀ ਵਾਲਾ ਵੀ।
ਠੀਕ ਹੈ, ਦੋ ਨਿੱਕੋ ਇੱਕ ਸਿੰਗਲ ਹੀ ਹੈ।
ਦੋ।
ਹਾਂ, ਬਲੈਕ ਤੇ ਬਲੈਕ ਚ ਨਾ ਲਓ ਡੈਡੀ ਜੀ, ਬਹੁਤ ਚੰਬੜ ਜਾਂਦੇ ਇਹਨੂੰ ਲੂਈ ਜੀ ਹਨਾ।
ਆਹੋ, ਹੋਰ ਨਹੀਂ ਨਾ।
ਕਲਰ ਕੋਈ ਹੋਰ ਵੇਖ ਲਓ।
ਇੱਕ ਆਹ ਕਲਰ ਹੈਗਾ।
ਇਹ ਹੈਗਾ ਖਰੇ ਕਿ ਨਹੀਂ?
ਆ ਸੋਹਣਾ ਕਲਰ।
ਇਹਦੇ ਨਾਲ ਦਾ ਮੇਰੇ ਨਾਲ ਕਲਰ ਤੁਹਾਡੇ ਕੋਲ ਹੈ ਨਹੀਂ ਹੈਗੇ? ਨਹੀਂ ਹੈਗਾ ਵੀ।
ਇੱਕ ਤੇ ਆਵਾਂ ਤੇ ਇੱਕ।
ਹੈ ਯਾਰ, ਹੈ ਆ।
ਹਾਂ
ਨਹੀਂ, ਮੇਰੇ ਕੋਲ ਆ ਪਜਾਮਾ ਇਹਦੇ ਨਾਲ ਦਾ, ਮੇਰੇ ਕੋਲ ਆ।
ਹਾਂ
ਮੇਰੇ ਕੋਲ ਆ, ਤੁਹਾਡੇ ਕੋਲ ਨਹੀਂ ਹੈਗਾ।
ਆ ਚੇਂਜ ਕਰਾਉਣਾ ਨਾ?
ਹਾਂ, ਬਸ ਫਿਰ
ਹਾਂਜੀ ਹਾਂਜੀ ਹਾਂਜੀ। ਤੇ ਇਹ ਰਹਿਣ ਦਿਓ, ਇਹ ਵਾਪਸੀ ਆ, ਦੋਨੋਂ ਚੀਜ਼ਾਂ ਵਾਪਸੀ ਆ ਇਹਦੇ। ਹਾਂ, ਇਹ ਹਾਂ, ਹਾਂਜੀ ਹਾਂਜੀ।
ਵਾਪਸੀ ਨਾ ਨਹੀਂ, ਉਧਰ ਦਿਖਾਉਣਾ।
ਤੇ ਇਹਦੀ ਜਗ੍ਹਾ ਤੇ ਵੇਖਦੇ ਕੁਝ ਹੋਰ ਪਾ ਕੇ ਪੈਸੇ ਤੇ ਆਹ ਲੈ ਲੈਣੇ ਨਾ।
ਇਹੋ ਹੀ ਲੈ ਲਾਂਗਾ, ਠੀਕ ਹੈ।
ਕਿੱਦਾਂ ਬਣੂ ਗੱਲ?
ਵੈਸੇ ਆ ਵੀ ਸੋਹਣਾ ਜਿਹੜਾ ਥੱਲੇ ਵਾਲਾ ਹੈ ਨਾ, ਇਹ ਫਿਰ ਧਾਰੀ ਵਾਲਾ ਆ ਗਿਆ।
ਸਲੂਨ ਆਏ ਸੀਗੇ ਤੇ ਉਹ ਡੈਡੀ ਅੰਦਰੋਂ ਹੁਣ ਕੈਟਲ ਜੀ ਲੈਣ ਵਾਸਤੇ ਗਏ। ਇੱਧਰ ਟਾਵਲ ਦੇ ਤੇ ਇਹ ਧੋਣੇ ਆ ਹੁਣ। ਬਹੁਤ ਤਰੇਲ ਚੜੀ ਸ਼ੀਸ਼ਿਆਂ ਦੇ ਉੱਤੇ, ਬਹੁਤ ਬੁਰੇ ਹਾਲ ਆ। ਤੇ ਆ ਜਾਓ, ਆ ਜਾਓ, ਗਾਂਹ ਚੱਲ ਗਏ। ਇੱਕ ਸਰਫ ਲੈਣ ਦਾ ਟਾਈਡ ਤੇ ਇੱਕ ਜਿਗਮਾ ਲੈਣ ਦਾ। ਜਿਗਮਾ ਕਿਹੜਾ ਵਾ? ਆਹੋ, ਇਹਨੂੰ ਮਿਕਸ ਕਰ ਦਾਂਗੇ ਨਾ। ਇੱਕ ਈਜ਼ੀ ਆ। ਹੁਣ ਡੈਡੀ ਨੇ ਲੈ ਕੇ ਦਿੱਤਾ। ਠਹਿਰੋ, ਹੋਰ ਕੀ।
ਠੀਕ ਨਹੀਂ ਗੱਲ? ਆਪਣੇ ਜੀਆਂ ਵਾਸਤੇ ਇਹਨਾਂ ਨੂੰ ਤਾਂ ਭੇਤ ਆ ਜਾਣਾ ਫਿਰ।
ਸਹੀ ਹੈ।
ਹਾਂ ਗੁਣ ਤੂੰ ਪਿੱਟੇ ਘੱਟਾ ਤੇਰੀ ਅਕਲ ਦਾ ਹੀ ਇਹਦੇ
ਠੀਕ ਆ।
ਇਹਦੇ ਨਾਲ ਦਾ ਹੀ ਆ।
ਵਿੱਚ ਤੁੰਨੀ ਜਾਂਦੀ ਨਸ਼ੇ।
ਹੈਂ?
ਉਹਦੇ ਨਾਲ ਦਾ ਹੀ।
ਡੈਡੀ ਡੈਡੀ ਸਤਾਉਣ ਡਈ ਆ।
ਆਹੋ। ਖੁੱਲਾ ਤਾਂ ਨਹੀਂ?
ਨਹੀਂ, ਪੂਰਾ ਹੈ ਸਾਈਜ਼। ਡੈਡੀ ਨੇ ਕਿਹਾ ਹੈ ਮੈਨੂੰ ਇਹੋ ਸਾਈਜ਼ ਚਾਹੀਦਾ ਹੈ।
ਐਕਸਲ ਹੀ ਆਂਦਾ ਹੋਣਾ।
ਡੈਡੀ ਪਾ ਕੇ ਵੇਖੋ ਭਲਾ ਆਉਂਦਾ ਉੱਪਰੋਂ ਦੀ। ਆਹ ਡੱਬੀਆਂ ਵਾਲੀ ਜਿਹੜੀ ਨਹੀਂ, ਬਲੈਕ ਤੇ ਵਾਈਟ ਵਾਲੀ ਜਿਹੜੀ, ਉਹ ਕੋਟੀ ਪਾਲਾ। ਕਿੰਨੇ ਦਿਨ ਹੋ ਗਏ ਕਹਿਣ ਡਈ ਮੈਨੂੰ। ਮੈਂ ਕਿਹਾ ਵੀ ਯਾਰ ਕੀ ਪਤਾ ਕਿਹੜੀ ਹੈ। ਮੈਂ ਕਿਹਾ ਪੁਰਾਣੀ ਜੀ ਮਾਤਾ ਕਹੀ ਜਾਂਦੀ ਸੀ। ਜਦੋਂ ਮਾਤਾ ਨੇ ਉਹ ਕੋਟੀ ਕੱਢ ਕੇ ਦਿੱਤੀ, ਫਿਰ ਮੈਨੂੰ ਪਸੰਦ ਆਈ। ਮੈਂ ਕਿਹਾ ਨਹੀਂ, ਇਹ ਤੇ ਪਾਉਣੀ ਆ।
ਨਿੱਘੀ ਆ।
ਲੈ ਕਹਿੰਦੀ ਹੁਣ ਪੀੜ ਹੋਈ ਏਦਾਂ ਏਦਾਂ।
ਬੜੀ ਤੌੜੀ ਆ ਤੇ ਪੂਰੀ ਪੂਰੀ ਆਈ।
ਬਸ ਸਹੀ ਆ। ਬਾ ਪਾਓ ਹੁਣ। ਡੈਡੀ ਨੂੰ ਚਾਹੀਦੀ ਬਾ ਪਿੰਕ ਪੱਗ, ਪਿੰਕ ਪੱਗ ਮਿਲ ਜੂਗੀ ਜਾਂ।
ਪਿੰਕ ਪੱਗਾਂ ਨਾ ਘਸਦੀ। ਇਹ ਉਹਨਾਂ ਨੂੰ ਦੇ ਦਿਓ ਜਿਹੜੇ ਆਉਂਦੇ ਨੀ ਮੁੜ ਕੇ ਉਹ ਮੰਗ।
ਮੇਰੀ ਵੀਡੀਓ ਬਣਾ ਆਲ ਕਿਹਦੀ
ਮੈਂ ਬਾਵਾਂ ਪਾਪਾ ਦੀ।
ਪਾਪਾ ਪਾ ਲਓ।
ਪਾ ਕੇ ਵੇਖੀਏ ਨਵਾਂ। ਚੱਲ ਫਿਰ ਨਵਾਂ
ਹਰਗੁਣ ਕਹਿੰਦੀ ਵੀਡੀਓ ਪਾਉ ਪਾਪਾ ਦੀ।
ਫਿਰ ਹੈਪੀ ਬਰਥਡੇ ਕਰਨਾ ਹੀ ਹੈ। ਚੱਲ ਠੀਕ ਹੈ। ਕਿੱਦਾਂ ਕਰਨਾ ਭਲਾ ਹੈਪੀ ਬਰਥਡੇ?
Birthday to you. ਹਾਂ, ਕਰੀਏ। Happy birthday to you. ਹਾਂ, ਪਾਪਾ ਦੀ ਕੇ। ਹਾਂ, ਪਾਪਾ ਦਾ ਹੈਪੀ ਬਰਥਡੇ ਆ।
ਹਾਂ,
ਹਰਗੁਣ ਦਾ ਵੀ ਆ।
ਹਰਗੁਣ ਦਾ ਭਾਈ, ਹਰਗੁਣ ਦਾ ਕਰਦਾ ਹੈਪੀ ਬਰਥਡੇ ਹੈ।
ਹਰਗੁਣ ਵੀ ਤਾੜੀਆਂ ਕਿੱਦਾਂ ਹੀ ਪਾ ਦਿੰਦਾ ਈ ਲੱਡੂ ਜਿਹਾ।
ਠੀਕ ਹੈ ਕੰਮ?
ਕਿੱਥੇ ਆ?
ਕਿੱਦਾਂ, ਸਹੀ ਹੈ ਕੰਮ? ਹੈਂ?
ਹੈਂ, ਕਿਹਦਾ ਸੂਟ?
ਸਹੀ ਹੈ ਮੰਮੀ?
ਨਹੀਂ, ਵਧੀਆ ਵਾ।
ਇੱਧਰ ਵੇਖੋ, ਓਕੇ ਕੰਮ।
ਮੈਂ ਕਿਹਾ ਬਹਿ ਜਾ, ਬਹਿ ਜਾ, ਹੋ ਗਈ ਆ। ਬਹਿ ਜਾ, ਬਹਿ ਜਾ। ਹਰ ਗੁਣ ਨੇ
ਕਿਆ
ਵਾਹ,
ਕਲੈਪਿੰਗ ਕਰਤੀ, ਹਰ ਗੁਣ ਨੇ ਕਿੱਦਾਂ ਪਾਤਾ ਈ।
ਹਰਗੁਣ, ਹਰਗੁਣ, ਪਾਪਾ ਨੇ ਕਿਹਾ ਸੌਖਾ ਹੰਡਾਉਣਾ ਹੋਵੇ।
ਇੱਥੇ ਕਲੈਪਿੰਗ ਕਰੋ, ਇੱਥੇ ਆ ਕੇ। ਚੱਲ ਆ ਕਰੀਏ, ਇੱਥੇ ਆ ਨਾ ਭੱਜ ਕੇ।
ਲੰਘ ਕੇ। ਓਏ।
ਆ ਤੇਰੀ ਮਲੀ ਪੈ ਗਈ ਓਏ, ਆ ਤੇਰੀ ਮਲੀ ਗਈ। ਆ ਉੱਠ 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 ਛੇਤੀ।
ਰਿੜਦਾ ਹੀ ਰਿੜਦਾ ਹੀ ਜਾਂਦਾ।
ਹੈਪੀ ਬਰਥਡੇ ਕਰ ਦੋ। ਇੱਧਰ ਉਧਰ ਫੋਨ ਚ ਵੇਖ ਕੇ ਹੈਪੀ ਬਰਥਡੇ ਕਰੇ। Happy birthday to you, happy birthday.
bird.
ਚੱਲ ਓਏ।
ਉਹ ਪਿੱਛੇ ਰੋਟੀ ਉਹ।
ਪਾਣੀ ਚੱਲਿਆ ਸੀ।
ਪਾਣੀ ਚੱਲਿਆ ਸੀ, ਲਿਆ ਮੈਂ ਉਧਰ ਰੱਖ ਪਾਣੀ।
ਇਹਨੇ ਫੇਰ ਹਿਲਾ ਦੇਣਾ ਮੰਜਾ ਤੇ ਡੁੱਲ ਜਾਣਾ ਈ।
ਇਹ ਤਾਂ ਚੜ ਜਾ।
ਬਸ।
ਪਤਾ ਨਹੀਂ ਹੈ।
ਪਤਾ ਨਹੀਂ ਹੈ।
ਪਤਾ ਨਹੀਂ ਕਿੱਥੇ ਗਿਆ, ਬਿੱਲੀ ਲੈ ਗਈ।
ਨਹੀਂ ਪਤਾ। ਆ ਟਿੱਡੀ ਵੀ ਤੇਰੀ ਬਿੱਲੀ ਲੈ ਗਈ। ਟਿੱਡੀ ਟਿੱਡੀ ਬਿੱਲੀ ਲੈ ਗਈ।
ਕਿੱਥੇ ਗਿਆ? ਹਾਂ, ਬਿੱਲੀ ਨੇ ਗਈ ਉਹ।
ਪਤਾ ਨਹੀਂ ਉਹ ਬਿੱਲੀ ਲੈ ਗਈ।
ਦੇਖੋ ਤਾਂ ਖੰਘ ਦੀ ਦਵਾਈ ਉਹ ਵੀ ਹੁਣ ਫੜਾ ਦਵਾਂ।
ਨਾ।
ਇਹ ਪਾਣੀ ਰੱਖਿਆ ਮੈਂ।
ਹਾਈ।
ਹਾਏ, ਬਾਬ ਗਿਆ ਈ ਓਏ। ਉਹ ਪਾਪਾ ਮੋਹਨ ਦੇ।
ਦਾਦਾ ਨੇ ਕਿਹਾ ਵੀਡੀਓ ਬਣਾ। ਆਂਦੀ ਮੇਰੀ ਵੀਡੀਓ ਬਣਾ।